ਡਰਦਾ ਨਹੀਂ ਹੈ, ਕਿਉਂਕਿ ਸਤਿਗੁਰਾਂ ਨੇ ਇੱਥੇ ਸ਼ਲੋਕ ਵੀ ਲਿਖੇ। ਕਹਿੰਦੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਨਾ ਅਸੀਂ ਕਿਸੇ ਨੂੰ ਭੈ ਦਿੰਦੇ ਆ, ਨਾ ਅਸੀਂ ਕਿਸੇ ਨੂੰ ਡਰਾਉਂਦੇ ਆ, ਨਾ ਕਿਸੇ ਦਾ ਭੈ ਮੰਨਦੇ ਆ। ਤੇ ਕਹਿੰਦੇ ਡਰ ਕਿਸ ਗੱਲ ਦਾ? ਤੇ ਜਿਸ ਦੇ ਸਿੱਖਾਂ ਨੇ ਨਹੀਂ ਡਰੇ, ਉਸ ਗੁਰੂ ਨੂੰ ਤੂੰ ਡਰਾਉਣਾ ਚਾਹੁੰਦਾ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਜਲਾਦ ਉਸ ਸਮੇਂ ਇਹ ਗੱਲ ਕਹਿ ਕੇ ਜਿਵੇਂ ਸਿਰ ਧੜ ਤੋਂ ਅਲੱਗ ਕਰਦਾ ਆ ਖਾਲਸਾ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਦੋਂ ਸਿਰ ਸਿਰ ਧੜ ਤੋਂ ਅਲੱਗ ਕੀਤਾ ਜਾਂਦਾ ਨਾ,
ਜਦੋਂ ਤੇਗ ਤੇ ਤੇਗ ਦਾ ਵਾਰ ਹੋਇਆ,
ਵਾਹਿਗੁਰੂ
ਜਦੋਂ ਤੇਗ ਤੇ ਤੇਗ ਦਾ ਵਾਰ ਹੋਇਆ, ਕੁਦਰਤ ਰਾਣੀ ਦੁਹੱਥਣਾ ਮਾਰ ਰੋਈ, ਧਰਤੀ ਰੋਈ ਸ੍ਰਿਸ਼ਟੀ ਨੂੰ ਨਾਲ ਲੈ ਕੇ, ਢਾਣੀ ਤਾਰਿਆਂ ਦੀ ਜਾਰੋ ਜਾਰ ਰੋਈ, ਦੇਵ ਲੋਕ ਅੰਦਰ ਜਾ ਜਾਕਾਰ ਹੋਈ, ਮਾਤ ਲੋਕ ਅੰਦਰ ਹਾਹਾਕਾਰ ਹੋਈ, ਕੰਬਣ ਲੱਗੇ ਜਲਾਦ ਦੇ ਹੱਥ ਦੋਵੇਂ, ਉਹਦੇ ਹੱਥਾਂ ਵਿੱਚ ਫੜੀ ਤਲਵਾਰ ਰੋਈ।
ਜੀਓ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਜਲਾਦ ਨੇ ਧੜ ਤੋਂ ਵੱਖਰਾ ਕਰ ਦਿੱਤਾ। ਹੁਣ ਇੱਥੇ ਖਾਲਸਾ ਜੀ ਧਿਆਨ ਦਿਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਸੌਖਾ ਨਹੀਂ ਲਿਜਾਇਆ ਜਾਂਦਾ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦੀ ਬੇਅਦਬੀ ਨਹੀਂ ਸੀ ਹੋਣ ਦਿੱਤੀ ਜਾਣੀ, ਕਿਉਂਕਿ ਭਾਈ ਸਦਾਨੰਦ ਜਿਹੜੇ ਪਹਿਲਾਂ ਸ਼ਲੋਕ ਬਾਬਾ ਜੈਤਾ ਜੀ ਨੇ ਸਤਵੰਜਾ ਸ਼ਲੋਕ ਗੁਰਿਆਈ ਤਿਲਕ ਪੰਜ ਪੈਸੇ ਨਾਰੀਅਲ ਅਨੰਦਪੁਰ ਸਾਹਿਬ ਪਹੁੰਚਾਇਆ ਆ। ਫਿਰ ਜਦੋਂ ਦੂਸਰੀ ਵਾਰੀ ਵਾਪਸ ਆਏ ਤੇ ਆਪਣੇ ਬਾਬੇ ਦੇ ਘਰੇ ਭਾਈ ਕਲਿਆਣਾ ਦੀ ਧਰਮਸ਼ਾਲਾ ਆ ਦਿੱਲੀ ਦੇ ਵਿੱਚ, ਕਿਉਂਕਿ ਇਹ ਵੀ ਸਾਡੇ ਮਨ ਦੇ ਵਿੱਚ ਹੁੰਦਾ ਕਿ ਬਾਬਾ ਜੈਤਾ ਜੀ ਕਿਉਂ ਲੈ ਕੇ ਗਏ ਆ ਸ਼ਲੋਕ, ਬਾਬਾ ਜੈਤਾ ਜੀ ਹੀ ਕਿਉਂ ਮਹਾਰਾਜ ਦਾ ਸੀਸ ਲੈ ਕੇ ਗਏ ਨੇ? ਇਹ ਮਨ 'ਚ ਸਵਾਲ ਹੈ ਨਾ। ਹੋਰ ਵੀ ਬੜੇ ਸਿੱਖ ਮਹਾਰਾਜ ਦੇ ਨਾਲ ਉਹ ਵੀ ਲੈ ਕੇ ਜਾ ਸਕਦੇ ਨੇ। ਧਿਆਨ ਦਿਓ, ਬਾਬਾ ਜੈਤਾ ਜੀ ਦੇ ਮਹਾਂਪੁਰਖ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਬਾਬਾ ਕਲਿਆਣਾ ਜੀ ਸਤਿਗੁਰਾਂ ਦੇ ਚਰਨਾਂ 'ਚ ਰਹਿ ਕੇ ਸੇਵਾ ਕੀਤੀ ਆ। ਫਿਰ ਇਸੇ ਤਰ੍ਹਾਂ ਬਾਬਾ ਜਸ ਭਾਣ, ਬਾਬਾ ਸੁਖ ਭਾਣ, ਬਾਬਾ ਸਦਾਨੰਦ ਨੇ ਸੇਵਾ ਕੀਤੀ ਆ। ਹੁਣ ਬਾਬਾ ਸਦਾਨੰਦ ਦਾ ਭਰਾ ਆ ਆਗਿਆ ਰਾਮ, ਇਸ ਦਾ ਘਰ ਇੱਥੇ ਸੀ ਦਿੱਲੀ ਦੇ ਵਿੱਚ, ਜਿਸ ਬਾਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਾ, ਦਿੱਲੀ ਕੇ ਦਿਲ ਵਾਲੇ ਤੇਰੀ ਆਗਿਆ ਮੈਂ ਚਲਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਥੇ ਕਿਉਂਕਿ ਬਾਬਾ ਜੈਤਾ ਜੀ ਦਾ ਆਉਣਾ ਜਾਣਾ ਲੱਗਾ ਰਹਿੰਦਾ ਸੀ ਦਿੱਲੀ ਦੇ ਵਿੱਚ, ਕਦੇ ਤਾਂ ਆਪਣੇ ਤਾਏ ਨੂੰ ਮਿਲਣ ਆ ਜਾਂਦੇ ਸਨ, ਕਦੇ ਆਪਣੇ ਬਾਬੇ ਦੀ ਧਰਮਸ਼ਾਲਾ 'ਚ ਆਉਂਦੇ ਸਨ, ਕਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਵੀ ਆਉਂਦੇ ਜਾਂਦੇ ਸਨ। ਕਿਉਂਕਿ ਬਾਬਾ ਜੈਤਾ ਜੀ, baba jiwan singh ji ਇਹ ਮਹਾਰਾਜ ਦੇ ਅੰਗ ਰੱਖੇ ਵੀ ਰਹੇ, ਕਿਉਂਕਿ ਇਹ ਸਤਿਗੁਰੂਆਂ ਨੇ ਇਹਨਾਂ ਦਾ ਆਪ ਨਾਮ ਰੱਖਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਪੰਜ ਸਾਲ ਵੱਡੇ ਨੇ ਬਾਬਾ ਜੈਤਾ ਜੀ। ਖਾਲਸਾ ਜੀ, ਬਾਬਾ ਜੈਤਾ ਜੀ ਨੇ ਸਤਵੰਜਾ ਸ਼ਲੋਕ ਗੁਰਿਆਈ ਤਿੰਨ ਪੰਜ ਪੈਸੇ ਨਾਰੀਅਲ ਪਹੁੰਚਾਇਆ। ਫਿਰ ਜਦੋਂ ਸੀਸ ਧੜ ਤੋਂ ਅਲੱਗ ਕਰ ਦਿੱਤਾ ਗਿਆ, ਪਿਤਾ ਸਦਾ ਨੰਦ ਨੇ ਕਿਹਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦੀ ਬੇਅਦਬੀ ਨਹੀਂ ਹੋਣ ਦੇਣੀ। ਲੋਕ ਕੀ ਆਖਣਗੇ ਕੱਲ੍ਹ ਨੂੰ ਸਿੱਖਾਂ ਨੂੰ ਕਿ ਸਿੱਖਾਂ ਦੀ ਕੌਮ ਬੜੀ ਬਹਾਦਰ ਸੀ, ਓਏ ਇਹਨਾਂ ਦੇ ਕੋਲੋਂ ਤੇ ਆਪਣੇ ਗੁਰੂ ਦਾ ਸੀਸ ਨਹੀਂ ਚੱਕਿਆ ਗਿਆ, ਇਹਨਾਂ ਦੇ ਗੁਰੂ ਦਾ ਤੇ ਧੜ ਹੀ ਉੱਥੇ ਪਿਆ ਰਿਹਾ। ਕਹਿੰਦੇ ਗੁਰੂ ਪਿਤਾ ਦੇ ਸੀਸ ਦੀ ਬੇਅਦਬੀ ਨਹੀਂ ਹੋਣ ਦਿੱਤੀ ਜਾਵੇਗੀ। ਬਾਬਾ ਸਦਾ ਨੰਦ ਨੇ ਕਿਹਾ ਕਿ ਪੁੱਤਰਾ, ਅੱਜ ਸੀਸ ਤੂੰ ਮੇਰਾ ਲਾਹ ਦੇ। ਪਰ ਇੱਥੇ ਖਾਲਸਾ ਜੀ ਧਿਆਨ ਦਿਓ, ਗੱਲ ਸੁਣਨ ਵਾਲੀ ਆ, ਇਹ ਤੁਹਾਡੇ ਵੱਡਿਆਂ ਦਾ ਇਤਿਹਾਸ ਆ, ਤੁਹਾਡੇ ਮਹਾਂਪੁਰਖਾਂ ਦਾ ਇਤਿਹਾਸ ਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵੱਲ ਧਿਆਨ ਲੈ ਕੇ ਜਾਇਓ। ਚੌਪ ਵਾਲੀ ਬਾਣੀ ਪੜ੍ਹਦੇ ਜੇ, ਉੱਥੇ ਸੰਮਣ ਤੇ ਮੂਸਣ ਦਾ ਜ਼ਿਕਰ ਆਉਂਦਾ ਆ। ਉੱਥੇ ਪਿਓ ਨੇ ਆਪਣੇ ਪੁੱਤਰ ਦਾ ਸੀਸ ਲਾਹ ਦਿੱਤਾ ਕਿ ਗੁਰੂ ਦੇ ਸਿੱਖ ਇਹ ਕਹਿਣਗੇ ਕਿ ਕਿਤੇ ਚੋਰੀ ਕਰਦੇ ਫੜੇ ਗਏ ਨੇ। ਤੇ ਇੱਥੇ ਹੁਣ ਪਿਓ ਨੇ ਪੁੱਤ ਦਾ ਸੀਸ ਨਹੀਂ, ਇੱਥੇ ਪੁੱਤ ਕਹਿ ਲਿਆ ਆ, ਪਿਓ ਕਹਿ ਰਿਹਾ ਕਿ ਮਹਾਰਾਜ ਇਹ ਬਾਬਾ ਜੈਤਾ ਜੀ ਨੂੰ ਕਿ ਤੂੰ ਮੇਰਾ ਸੀਸ ਅਲੱਗ ਕਰ ਦੇ, ਕਿਉਂਕਿ ਇੱਥੇ ਪ੍ਰੇਮ ਦੀਆਂ ਖੇਡਾਂ ਨੇ। ਕਿਉਂਕਿ ਕਹਿੰਦੇ ਸੰਮਨ ਜੋ ਇਸ ਪ੍ਰੇਮ ਕੀ ਡਮਕਿਓ ਹੋਤੀ ਸਾਟ, ਰਾਵਣ ਕਤੇ ਸੋ ਰੰਕ ਕਿਓ ਜਿਨ ਸਿਰ ਦੀਨੇ ਕਾਟ। ਰਾਵਣ ਕੋਈ ਗਰੀਬ ਥੋੜਾ ਸੀ, ਕੰਗਾਲ ਥੋੜਾ, ਜਿਹਨੇ ਸਿਰ ਕੱਟ ਕੱਟ ਕੇ ਅੱਗੇ ਦਿੱਤੇ। ਇਸੇ ਤਰ੍ਹਾਂ ਹੀ ਸੰਮਨ ਤੇ ਮੂਸਨ ਨੇ ਆਪਣਾ ਪ੍ਰੇਮ ਜਗਾਇਆ ਤੇ ਬਾਬਾ ਜੈਤਾ ਜੀ ਨੇ ਵੀ ਇੱਥੇ ਪ੍ਰੇਮ ਜਗਾਇਆ ਆ। ਅੱਜ ਉੱਥੇ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਪਿਤਾ ਨੇ ਪੁੱਤਰ ਦਾ ਸੀਸ ਕਤਲ ਕਰ ਦਿੱਤਾ ਤੇ ਅੱਜ ਇੱਥੇ ਪੁੱਤਰ ਨੇ ਪਿਤਾ ਦਾ ਸੀਸ ਲਾਹ ਦਿੱਤਾ। ਤੇ ਇਹ ਸੀਸ ਕਿਤੇ ਕਮਰੇ 'ਚ ਬਾਹ ਕੇ ਨਹੀਂ ਲਾਹਿਆ, ਕਿਤੇ ਓਹਲੇ ਜਾ ਕੇ ਨਹੀਂ ਲਾਹਿਆ, ਪਹਿਲੋਂ ਬਾਹਾਂ ਭਾਰ ਰਿੜ੍ਹਦੇ ਹੋਏ ਸਤਿਗੁਰਾਂ ਦੇ ਧੜ ਲਾਗੇ ਗਏ ਨੇ। ਫਿਰ ਬੜਾ ਪੱਥਰ ਦਿਲ ਕਰਕੇ ਬਾਬਾ ਜੈਤਾ ਜੀ ਨੇ ਆਪਣੇ ਪਿਤਾ ਦਾ ਸੀਸ ਲਾਹਿਆ, ਕਿਉਂਕਿ ਇੰਨੇ ਸਖਤ ਕਰੜੇ ਪਹਿਰੇ ਦੇ ਵਿੱਚ ਸੀਸ ਅਦਲ ਬਦਲ ਕਰਨਾ ਬੜਾ ਔਖਾ ਸੀ। ਇਹ ਸਾਰੀ ਰਣਨੀਤੀ ਖੇਡੀ ਗਈ ਆ। ਬਾਬਾ ਜੈਤਾ ਜੀ ਨੇ ਸੀਸ ਲਾਹਿਆ ਆਪਣੇ ਪਿਤਾ ਦਾ, ਫਿਰ ਉਸ ਸੀਸ ਨੂੰ ਲੈ ਕੇ ਬੁੱਕਲ ਦੇ ਵਿੱਚ, ਕਈ ਕਹਿੰਦੇ ਮੀਂਹ ਆ ਗਿਆ, ਹਨੇਰੀ ਆ ਗਈ। ਇਤਿਹਾਸ ਨੂੰ ਬੜਾ ਗੰਧਲਾ ਕੀਤਾ ਗਿਆ ਆ। ਇਹ ਕਿਉਂ ਕੀਤਾ ਗਿਆ ਆ? ਤੁਹਾਡੇ ਜਿਹੜੇ ਸਿਰ ਮੋਨੇ ਕੋਨੇ ਇਦਾਂ ਹੀ ਰਹਿਣ, ਇਹ ਕਿਤੇ ਇਤਿਹਾਸ ਸੁਣ ਕੇ ਫਿਰ ਕਿਤੇ ਸਿੱਖ ਨਾ ਬਣ ਜਾਣ, ਇਸ ਕਰਕੇ ਗੰਧਲਾ ਕੀਤਾ ਗਿਆ। ਸੀਸ ਉੱਡ ਕੇ ਝੋਲੀ 'ਚ ਵੀ ਪੈ ਗਿਆ, ਇੱਥੋਂ ਤੱਕ ਲਿਖਿਆ ਗਿਆ। ਪਰ ਜੇ ਸੀਸ ਝੋਲੀ 'ਚ ਹੀ ਪੈਣਾ ਸੀ ਉੱਡ ਕੇ, ਤੇ ਉੱਥੇ ਅਨੰਦਪੁਰ ਸਾਹਿਬ ਵੀ ਪਹੁੰਚ ਸਕਦਾ। ਮਹਾਰਾਜ ਨੇ ਕਿਹਾ ਕਿ ਕਰਾਮਾਤ ਤੇ ਦਿਖਾਉਣੀ ਨਹੀਂ। ਇਸ ਕਰਕੇ ਆਪਣੇ ਪਿਤਾ ਦਾ ਸੀਸ ਲਾਹਿਆ, ਅਦਲ ਬਦਲ ਕੀਤਾ। ਬਾਬਾ ਜੈਤਾ ਜੀ ਨੇ ਬੁੱਕਲ ਦੇ ਵਿੱਚ ਲਿਆ ਆ। ਖਾਲਸਾ ਜੀ, ਧਿਆਨ ਦਿਓ, ਇੱਥੋਂ ਬਾਰਾਂ ਪੱਤ ਜਾਂਦੇ ਨੇ ਬਵੰਜਾ ਮੀਲ ਸਫ਼ਰ ਕਰਕੇ, ਇੱਥੇ ਜਾਂਦੇ ਨੇ ਸ਼ੇਖ ਬਹੂਦੀਨ ਦੇ ਕੋਲ। ਬਵੰਜਾ ਤੋਂ ਫਿਰ ਬਾਰਾਂ ਪੱਤ ਤੋਂ ਜਾਂਦੇ ਨੇ ਇਹ ਤਰਵਾੜੀ ਪਚਾਸੀ ਕਿਲੋਮੀਟਰ ਸਫ਼ਰ ਤੈਅ ਕਰਕੇ ਇੱਥੇ ਮਿਲਦੇ ਨੇ ਦੇਵਾ ਰਾਮ ਨੂੰ, ਇਹ ਧੋਬੀ ਆ, ਇਹ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਦਿਆਂ ਚਾਹੁੰਦਾ ਸੀ। ਇਸ ਤੋਂ ਬਾਅਦ ਤਰਵਾੜੀ ਤੋਂ ਅੰਬਾਲੇ ਪਹੁੰਚਦੇ ਨੇ ਤਰੇਹਠ ਕਿਲੋਮੀਟਰ ਸਫ਼ਰ ਕਰਕੇ, ਫਿਰ ਇੱਥੇ ਸੀਸਗੰਜ ਠਹਿਰਦੇ ਨੇ, ਤਕੀਏ ਸ਼ਾਹ ਰਾਮਦੇਵ ਨੂੰ ਮਿਲਦੇ ਨੇ, ਉਸ ਦੇ ਘਰ ਠਹਿਰਦੇ ਨੇ। ਫਿਰ ਇੱਥੋਂ ਅੰਬਾਲੇ ਤੋਂ ਬਨੂੜ ਇਕੱਤੀ ਕਿਲੋਮੀਟਰ ਸਫ਼ਰ ਕਰਕੇ ਪੀਰ ਦਰਗਾਹੀ ਸ਼ਾਹ ਨੂੰ ਮਿਲਦੇ ਨੇ ਤੇ ਦਰਗਾਹੀ ਸ਼ਾਹ ਨੂੰ ਮਿਲਦੇ ਨੇ ਤੇ ਇੱਥੋਂ ਫਿਰ ਬਿਆਸੀ ਕਿਲੋਮੀਟਰ ਕਰਕੇ ਨਾਭਾ ਸਾਹਿਬ ਤੋਂ ਕੀਰਤਪੁਰ ਜਾਂਦੇ ਨੇ। ਪੰਜ ਪੜਾਅ ਕੀਤੇ ਬਾਬਾ ਜੈਤਾ ਜੀ ਨੇ। ਕੀਰਤਪੁਰ ਹੀ ਕਿਉਂ ਗਏ? ਕਿਉਂਕਿ ਇੱਥੇ ਗੁਰੂ ਹਰਰਾਏ ਸਾਹਿਬ ਮਹਾਰਾਜ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਜੋਤੀ ਜੋਤ ਸਮਾਈ ਸੀ। ਪਰ ਜਦੋਂ ਇੱਥੇ ਪਹੁੰਚਦੇ ਨੇ ਕੀਰਤਪੁਰ, ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਪਿਤਾ ਦਾ ਸੰਸਕਾਰ, ਪਿਤਾ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਕੀਤਾ ਜਾਵੇਗਾ। ਸੋਨੇ ਦੀ ਪਾਲਕੀ ਦੇ ਵਿੱਚ ਆਉਂਦੇ ਨੇ, ਸੋਨੇ ਦੀ ਪਾਲਕੀ ਦੇ ਵਿੱਚ ਲਿਜਾਇਆ ਜਾਂਦਾ ਹੈ ਸਤਿਗੁਰਾਂ ਦਾ ਸੀਸ। ਜਦੋਂ ਸੀਸ ਲਿਜਾਇਆ ਜਾਂਦਾ ਹੈ ਅਨੰਦਪੁਰ ਦੀ ਧਰਤੀ ਦੇ ਉੱਤੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਦੋਂ ਬਾਬੇ ਜੈਤੇ ਵੱਲ ਵੇਖਦੇ ਨੇ, ਨੀਰ ਵਗਦਾ ਅੱਖਾਂ ਦੇ ਵਿੱਚ, ਤੇ ਜਿਵੇਂ ਜੋ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਜੈਤਾ ਜੀ ਨੂੰ ਕਹਿ ਰਹੇ, ਕਵਿਤਾ ਦੇ ਬੋਲ ਢਾਡੀ ਜਥਾ ਹੇ ਇਉਂ ਪਿਆ।
ਕਿਸੇ ਸਿੱਖ ਦੀਆਂ
ਅੱਖਾਂ ਘੁੱਟ ਲਹੂ ਦਾ ਨੀ ਪੀਤਾ, ਕਿਸੇ ਅਣਖੀ ਨੇ ਕਿੰਤੂ ਤੇ ਪਰੰਤੂ ਨਹੀਂ ਸੀ ਕੀਤਾ।
ਕਿਸੇ
ਸਿੱਖ ਦੀਆਂ ਅੱਖਾਂ ਘੁੱਟ ਲਹੂ ਦਾ ਨੀ ਪੀਤਾ, ਕਿਸੇ ਅਣਖੀ ਨੇ ਕਿੰਤੂ ਤੇ ਪਰੰਤੂ ਨਹੀਂ ਸੀ ਕੀਤਾ। ਦੱਸ ਕਿੰਨੀਆਂ ਅੱਖਾਂ ਦੇ ਵਿੱਚ ਵਗਿਆ ਸੀ ਸ਼ਮ ਸ਼ਮ ਨੀਰ ਜੈਤਿਆ। ਦੱਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜੈਤਿਆ। ਦੱਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜੈਤਿਆ।
ਦਸ ਕਿੰਨਿਆਂ
ਸਿੱਖਾਂ ਦੇ ਉਹਦਾ ਫਰਕ ਸੀ ਡੋਲੇ ਛੱਡੇ, ਕਿੰਨਿਆਂ ਨੇ ਜਾਬਰਾਂ ਦੇ ਬੋਲਿਆਂ ਨਗੋਲੇ। ਦਸ ਕਿੰਨਿਆਂ ਸਿੱਖਾਂ ਦੇ ਉਹਦਾ ਫਰਕ ਸੀ ਡੋਲੇ ਛੱਡੇ, ਕਿੰਨਿਆਂ ਨੇ ਜਾਬਰਾਂ ਦੇ ਬੋਲਿਆਂ ਨਗੋਲੇ।
ਕਿੰਨੇ ਜਾਬਰਾਂ
ਦੇ ਮੂਸੇ ਅੱਡੇ ਰਹਿ ਗਏ ਜਾ ਤੀਰ ਜੈਤਿਆ।
ਤੂੰ ਹੋਇਆ
ਦਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜੈਤਿਆ। ਦਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜੈਤਿਆ।
ਦੱਸ ਕਿਸੇ ਨੇ ਵੀ
ਭੋਰਾ ਅਫਸੋਸ ਨਹੀਂ ਸੀ ਕੀਤਾ, ਮੂਹਰੇ ਜਾਬਰਾਂ ਤੇ ਜ਼ਾਲਮਾਂ ਤੇ ਰੋਸ ਨਹੀਂ ਸੀ ਕੀਤਾ। ਦੱਸ ਕਿਸੇ ਨੇ ਵੀ ਭੋਰਾ ਅਫਸੋਸ ਨਹੀਂ ਸੀ ਕੀਤਾ, ਮੂਹਰੇ ਜਾਬਰਾਂ ਤੇ ਜ਼ਾਲਮਾਂ ਤੇ ਰੋਸ ਨਹੀਂ ਸੀ ਕੀਤਾ। ਕਿਤੇ ਡਰਦੇ ਹੋ ਮੁਗਲਾਂ ਨੂੰ ਮੰਨ ਤਾਂ ਨਹੀਂ ਬੈਠੇ ਉਹ ਪੀਰ ਜੱਟਿਆ। ਦਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜੱਟਿਆ। ਦਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜੱਟਿਆ।
ਤੂੰ ਤਾਂ ਜਾਤਿਆਂ
ਦਲੇਰਾਂ ਵਾਲਾ ਕਰ ਆਇਆ ਕੰਮ, ਤੇਰੇ ਵਰਗੇ ਜਹਾਨ ਉੱਤੇ ਆਉਣ ਜੰਮ ਜੰਮ। ਤੂੰ ਤਾਂ ਜਾਤਿਆਂ ਦਲੇਰਾਂ ਵਾਲਾ ਕਰ ਆਇਆ ਕੰਮ, ਤੇਰੇ ਵਰਗੇ ਜਹਾਨ ਉੱਤੇ ਆਉਣ ਜੰਮ ਜੰਮ। ਪੱਟੀ ਪੜੀ ਵਾਲਿਆਂ ਨੂੰ ਲੈ ਕੇ ਕਰਨਾ ਹੈ ਰਾਜ ਮੈਂ ਅਖੀਰ ਜਾਤਿਆ। ਦਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜਾਤਿਆ। ਦਸ ਮਾਰ ਗਈ ਸੀ ਸਿੱਖੀ ਜਾਂਦਾ ਸਿੱਖਾਂ ਵਿੱਚੋਂ ਸਿੱਖੀ ਦੀ ਜ਼ਮੀਰ ਜਾਤਿਆ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦ ਕੋਲ ਪਹੁੰਚੇ ਨੇ ਤੇ ਖਾਲਸਾ ਜੀ ਬਾਬਾ ਜੈਤਾ ਜੀ ਨੂੰ ਕਿਹਾ ਸਤਿਗੁਰਾਂ ਨੇ ਕਿ ਉੱਥੇ ਹੋਰ ਨਹੀਂ ਸੀ ਕੋਈ ਸਿੱਖ ਹੈਗਾ, ਦਿੱਲੀ ਦੇ ਵਿੱਚ ਇੰਨੇ ਸਿੱਖ ਨੇ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਤੇ ਬਾਬਾ ਜੈਤਾ ਜੀ ਨੇ ਕਿਹਾ ਵੀ ਕਿਸੇ ਦੀ ਕੋਈ ਪਛਾਣ ਹੀ ਨਹੀਂ ਸੀ। ਮਹਾਰਾਜ ਨੇ ਕਿਹਾ ਕਿ ਐਸਾ ਸਿੱਖ ਸਾਜ ਦੇਵਾਂਗਾ ਕਿ ਲੱਖਾਂ ਦੇ ਵਿੱਚ ਖਲੋਤਾ ਵੀ ਨਜ਼ਰ ਆ ਜਾਵੇਗਾ। ਮਹਾਰਾਜ ਨੇ ਇਹ ਕਰਾਰ ਵੀ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਸਪੂਰਨ ਕੀਤਾ। ਲੈ ਚਲੋ ਤੁਸੀਂ ਕਿ ਬਾਬਾ ਜੈਤਾ ਜੀ ਸੀਸ ਲੈ ਕੇ ਗਏ ਨੇ ਤੇ ਇੱਥੇ ਪੰਜ ਦਿਨ ਦਾ ਸਫ਼ਰ ਕੀਤਾ। ਸੋਲਾਂ ਸੌ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਜਦੋਂ ਸੋਲਾਂ ਨਵੰਬਰ ਨੂੰ ਇੱਥੇ ਅੰਗੀਠਾ ਤਿਆਰ ਕੀਤਾ ਗਿਆ, ਗੁਲਾਬ ਦੇ ਫੁੱਲਾਂ ਦੇ ਨਾਲ ਸਤਿਗੁਰਾਂ ਦੇ ਸੀਸ ਦਾ ਜਲ ਦਾ ਨਾਲ ਇਸ਼ਨਾਨ ਕਰਾਇਆ ਗਿਆ ਆ। ਜਦੋਂ ਸੰਸਕਾਰ ਕਰਨ ਲੱਗੇ ਨਾ ਤੇ ਬਾਬਾ ਜੈਤਾ ਜੀ ਪੰਜ ਪਰਿਕਰਮਾ ਕਰਕੇ ਕਿਸੇ ਕੋਨੇ 'ਚ ਜਾ ਲੁਕੇ ਨੇ, ਬੈਠ ਗਏ ਨੇ, ਕਿਉਂਕਿ ਪੰਜਾਂ ਦਿਨਾਂ ਦਾ ਵਿਰਾਗ, ਅੱਖਾਂ 'ਚੋਂ ਨੀਰ ਵਗਾਉਂਦੇ ਨੇ। ਸਤਿਗੁਰਾਂ ਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਪੁੱਤਰ ਦੇ ਜਿਹੜੇ ਫਰਜ਼ ਹੁੰਦੇ ਨੇ, ਪਿਤਾ ਦੇ ਸੀਸ ਦਾ ਸੰਸਕਾਰ ਕਰੋ, ਤੇ ਮਹਾਰਾਜ ਦਾ ਧਿਆਨ ਜਾਂਦਾ ਵੀ ਬਾਬਾ ਜੈਤਾ ਜੀ ਕਿੱਥੇ ਨੇ। ਉਹ ਇੱਕ ਕੋਨੇ ਦੇ ਵਿੱਚ ਬੈਠੇ ਨੇ। ਸਾਰੇ ਜਾਣੇ ਲੱਭਣ ਲੱਗ ਜਾਂਦੇ ਨੇ। ਜਦੋਂ ਬਾਬਾ ਜੈਤਾ ਜੀ ਨੂੰ ਲੈ ਕੇ ਆਉਂਦੇ ਨੇ ਕਿ ਤੁਸੀਂ ਸਾਰੇ ਹੀ ਫਰਜ਼ ਪੁੱਤਰ ਵਾਲੇ ਜਿਹੜੇ ਪਿਤਾ ਪ੍ਰਤੀ ਹੁੰਦੇ ਆ ਸਾਰੇ ਪੂਰੇ ਕੀਤੇ ਆ, ਮਹਾਰਾਜ ਨੂੰ ਬਾਬਾ ਜੈਤਾ ਜੀ ਨੂੰ ਨਾਲ ਲੈ ਕੇ ਆਪਣੇ ਪਿਤਾ ਦਾ ਸੰਸਕਾਰ ਕੀਤਾ ਆ। ਕਿਉਂਕਿ ਇੱਥੇ ਸਤਿਗੁਰਾਂ ਨੇ ਫਿਰ ਛਾਤੀ ਦੇ ਨਾਲ ਲਾਇਆ ਤੇ ਨਾਲੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਜਦੋਂ ਫਿਰ ਵਰ ਦਿੱਤਾ ਆ, ਬਖਸ਼ਿਸ਼ਾਂ ਕੀਤੀਆਂ ਨੇ, ਤੇ ਖਾਲਸਾ ਜੀ ਇਹ ਸਤਿਗੁਰਾਂ ਨੇ ਸਾਨੂੰ ਬੇਟੇ ਬਣਾਇਆ। ਜਦੋਂ ਅੰਮ੍ਰਿਤ ਵੀ ਛਕਾਇਆ ਨਾ ਆਪਣੇ ਚਾਰ ਪੁੱਤਰਾਂ ਨੂੰ, ਤੇ ਬਾਬਾ ਜੀਵਨ ਸਿੰਘ ਜੀ ਨੂੰ ਨਾਲ ਛਕਾਇਆ ਕਿ ਇਹ ਵੀ ਮੇਰਾ ਪੁੱਤਰ ਹੈ। ਤੇ ਅਸੀਂ ਆਪਣੇ ਵੱਲ ਧਿਆਨ ਮਾਰੀਏ, ਝਾਤੀ ਮਾਰੀਏ ਵੀ ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੇ ਬੇਟੇ ਹੀ ਬਣਾ ਲਿਆ ਹੋਵੇ, ਤੇ ਅਸੀਂ ਅੱਜ ਵੀ ਵਾਂਝੇ ਹਾਂ, ਦੰਭੀਆਂ ਪਖੰਡੀਆਂ ਦੇ ਡੇਰਿਆਂ ਦੇ ਉੱਤੇ ਤੁਰੇ ਫਿਰਦੇ ਹਾਂ। ਮਹਾਰਾਜ ਕਿਰਪਾ ਕਰਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਸੰਗਤਾਂ ਨੂੰ ਫਿਰ ਗੁਰੂ ਪਿਤਾ ਦੀ ਸ਼ਹੀਦੀ ਹੋ ਗਈ ਹੈ ਤੇ ਮਹਾਰਾਜ ਨੇ ਕਿਹਾ ਕਿ ਸੋਗ ਨਹੀਂ ਕਰਨਾ। ਸੰਗਤਾਂ ਨੂੰ ਕਿਹਾ ਕਿ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲਣਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉਪਦੇਸ਼ ਨੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਅਸੀਂ ਭੈ ਦਿੰਦੇ ਆ, ਨਾ ਕਿਸੇ ਦਾ ਭੈ ਮੰਨਦੇ ਆ, ਉਹ ਨਾ ਕਿਸੇ ਕੋਲੋਂ ਅਸੀਂ ਡਰਦੇ ਆ, ਨਾ ਕਿਸੇ ਨੂੰ ਅਸੀਂ ਡਰਾਉਂਦੇ ਆ। ਮਹਾਰਾਜ ਨੇ ਸੰਗਤਾਂ ਵਿੱਚ ਜੋਸ਼ ਭਰਨ ਲਈ ਪੰਜ ਕਿਲੇ ਉਸਾਰੇ ਨੇ ਆਨੰਦਪੁਰ ਦੀ ਧਰਤੀ ਦੇ ਉੱਤੇ। ਕਿਲਾ ਲੋਹਗੜ੍ਹ, ਫਤਿਹਗੜ੍ਹ, ਤਾਰਾਗੜ੍ਹ, ਹੋਲਗੜ੍ਹ ਤੇ ਆਨੰਦਗੜ੍ਹ ਸਾਹਿਬ। ਤੇ ਇਹਦੇ ਨਾਲ ਹੀ ਆਨੰਦਗੜ੍ਹ ਸਾਹਿਬ ਗੁਰੂ ਸਾਹਿਬ ਦੀ ਆਪ ਰਿਹਾਇਸ਼ ਆ। ਆਨੰਦਗੜ੍ਹ ਕਿਲੇ ਦੇ ਨਾਲ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜਿਨ੍ਹਾਂ ਨੂੰ ਹਿੱਕ ਨਾਲ ਲਾਇਆ, ਬਾਬਾ ਜੀਵਨ ਸਿੰਘ ਦਾ ਬੁੰਗਾ ਬਣਾ ਕੇ ਦਿੱਤਾ, ਉਹਨਾਂ ਦੀ ਰਿਹਾਇਸ਼ ਬਣਾਈ। ਅੱਜ ਵੀ ਤੁਸੀਂ ਦਰਸ਼ਨ ਕਰਦੇ ਉੱਥੇ ਜਾ ਕੇ। ਉਸ ਬੁੰਗੇ ਦੇ ਵਿੱਚ ਹੀ ਸਤਿਗੁਰੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਕਮਾਂਡਰ ਬਣਾਇਆ ਸੀ। ਇੱਥੋਂ ਪੂਰੀ ਛਾਣ ਬੀਨ ਕਰਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਮਿਲਣ ਦਿੱਤਾ ਜਾਂਦਾ ਸੀ ਜਦੋਂ ਵੀ ਕੋਈ ਬਾਹਰੋਂ ਬੰਦਾ ਆਉਂਦਾ ਸੀ। ਖਾਲਸਾ ਜੀ ਇੱਥੇ ਹੀ ਸਤਿਗੁਰਾਂ ਨੂੰ ਸੱਦਾ ਆ ਮੇਦਨੀ ਪ੍ਰਕਾਸ਼ ਦਾ, ਨਾਲ ਨੂੰ ਜਾ ਕੇ ਭਾਗ ਲਾਏ ਨੇ। ਤੇ ਇੱਥੇ ਫਿਰ ਸਤਿਗੁਰਾਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿ ਸਾਡੇ ਕੋਲੋਂ ਅਕਾਲ ਪੁਰਖ ਨੇ ਸਾਰਾ ਕੁਝ ਦਿੱਤਾ, ਝੁਲਾਉਣ ਲਈ ਨਿਸ਼ਾਨ ਸਾਹਿਬ ਦੇ ਦਿੱਤਾ ਆ, ਸਾਨੂੰ ਤੇਗ ਦੇ ਦਿੱਤੀ ਆ ਵਾਹੁਣ ਵਾਸਤੇ, ਸਵਾਰੀ ਕਰਨ ਲਈ ਘੋੜੇ ਦੇ ਦਿੱਤੇ ਆ, ਪਰ ਇੱਕ ਚੀਜ਼ ਦੀ ਕਮੀ ਆ। ਦੀਵਾਨ ਨੰਦ ਚੰਦ ਕਹਿੰਦਾ ਸੀ ਵੀ ਕਿਸ ਚੀਜ਼ ਦੀ ਕਮੀ ਆ, ਤੇ ਮਹਾਰਾਜ ਕਹਿੰਦੇ ਕਿ ਹੁਣ ਨਗਾਰੇ ਦੀ ਕਮੀ ਆ। ਫਿਰ ਲਾਹੌਰ ਤੋਂ ਦੋ ਕਾਰੀਗਰਾਂ ਨੂੰ ਮੰਗਾ ਕੇ ਨਗਾਰਾ ਤਿਆਰ ਕਰਾਇਆ ਗਿਆ, ਤੇ ਉਹ ਇੰਨਾ ਵੱਡਾ ਤੇ ਉੱਚਾ ਤੇ ਲੰਬਾ ਤੇ ਚੌੜਾ ਨਗਾਰਾ ਤਿਆਰ ਕਰਾਇਆ ਗਿਆ।
ਤੇ ਜਦੋਂ ਵੱਜਦਾ ਸੀ ਤੇ ਹਿਮਾਲਿਆ ਪਰਬਤ ਦੀਆਂ ਪਹਾੜੀਆਂ ਵੀ ਹਿਲਦੀਆਂ ਸੀ। ਤੇ ਜਦੋਂ ਉਸ ਨਗਾਰੇ ਨੂੰ ਪਹਿਲੀ ਵਾਰੀ ਵਜਾਇਆ ਗਿਆ ਆ, ਉਹ ਵੀ ਹੁਕਮ ਫਿਰ ਸਤਿਗੁਰਾਂ ਨੇ ਬਾਬਾ ਜੈਤਾ ਜੀ ਨੂੰ ਕੀਤਾ ਆ। ਉੱਥੇ ਨਗਾਰੇ ਤੇ ਐਸੀਆਂ ਚੋਟਾਂ ਮਾਰੀਆਂ ਬਾਬਾ ਜੈਤਾ ਜੀ ਨੇ, ਹਿਮਾਲਿਆ ਪਰਬਤ ਦੀਆਂ ਪਹਾੜੀਆਂ ਕੰਬ ਗਈਆਂ। ਇਹਦੀ ਆਵਾਜ਼ ਭੀਮ ਚੰਦ ਦੇ ਕੰਨੀ ਗਈ, ਕਹਿੰਦਾ ਇਹ ਕਿਹੜਾ ਨਗਾੜਾ ਵੱਜਾ ਆ?